Sardar Kulbir Singh Zira has been suspended from Congress membership.
ਇਸ ਵੇਲੇ ਦੀ ਵੱਡੀ ਖਬਰ ਚੰਡੀਗੜ੍ਹ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਾਂਗਰਸ ਪਾਰਟੀ ਦੇ ਜੀਰਾ ਤੋਂ ਵਿਧਾਇਕ ਕੁਲਬੀਰ ਸਿੰਘ ਜੀਰਾ ਨੂੰ ਕਾਂਗਰਸ ਦੀ ਮੁੱਢਲੀ ਮੈਂਬਰਸ਼ਿਪ ਤੋਂ ਮੁਅੱਤਲ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਾਂਗਰਸ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਨੇ ਕਿਹਾ ਕਿ ਕੁਲਬੀਰ ਜੀਰਾ ਨੇ ਪਾਰਟੀ ਅਨੁਸ਼ਾਸਨ ਭੰਗ ਕੀਤਾ ਸੀ, ਜਿਸ ਕਾਰਨ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਰਾਏ ਤੋਂ ਬਾਅਦ ਕੁਲਬੀਰ ਜੀਰਾ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਜੀਰਾ ਕਿੰਨਾ ਸਮਾਂ ਸਸਪੈਂਡ ਰਹਿਣਗੇ, ਇਸ ਬਾਰੇ ਪਾਰਟੀ ਦੀ ਹਾਈ ਕਮਾਨ ਨੇ ਅਗਲਾ ਫੈਸਲਾ ਲੈਣਾ ਹੈ।
ਅਥਾਰਟੀਜ਼ ਨੂੰ ਵੀ ਉਹਨਾਂ ਦੀ ਜਾਂਚ ਕੀਤੀ ਜਾਵੇ।
ਨਹੀਂ, ਜੇ ਤੁਹਾਡਾ ਐਮਐਲਏ ਦੋਸ਼ ਲਾ ਰਿਹਾ ਪੁਲਿਸ ਅਫਸਰਾਂ ਤੇ ਵੀ ਝੂਠੇ ਕੇਸ ਦਰਜ ਕਰਦੇ ਆ, ਕਿਤੇ ਨਾ ਕਿਤੇ ਗਲਤ ਹੈ ਨਾ ਫਿਰ।
ਤੋਂ ਉਸੇ ਦੀ ਜਾਂਚ ਕਰਨ ਵਾਸਤੇ ਅਸੀਂ ਕਰ ਰਹੇ ਹਾਂ ਸਰ। ਉਹਨਾਂ ਦੀ ਜੋ ਹੈ ਇਸ ਗੱਲ ਨੂੰ ਜਾਂਚ ਕੀਤਾ।
ਸ਼ੋ ਕਾਜ਼ ਨੋਟਿਸ ਜਾਰੀ ਕੀਤਾ ਸੀਗਾ, ਉਹ ਤੁਹਾਨੂੰ ਮਿਲ ਗਿਆ ਤੇ ਉਹਦੇ ਵਿੱਚ ਕੀ ਕਿਹਾ ਹੈ?
ਦੇਖੋ, ਸ਼ੋ ਕਾਜ਼ ਨੋਟਿਸ ਵੀ ਮਿਲ ਗਿਆ ਜੀ, ਉਹਦੇ ਉੱਤੇ ਡਿਸੀਜਨ ਵੀ ਲੈ ਲਿਆ। Sardar Kulbir Singh Zira has been suspended from Congress membership.
Sir, ਅੱਜ ਜੀਰਾ ਸਾਹਿਬ ਵੱਲੋਂ ਇਹ ਕਿਹਾ ਗਿਆ ਹੈ ਕਿ ਆਈਜੀ ਜੀਰਾ ਤੋਂ ਜਾਨ ਦਾ ਖਤਰਾ ਵੀ ਹੈ।
ਸਸਪੈਂਡ ਰਹਿਣਗੇ? ਦੇਖਿਆ ਮੇਰਾ ਸਵਾਲ।
ਕਿਸੇ ਦੀ ਜਾਨ ਨੂੰ ਪੰਜਾਬ ਦੇ ਅੰਦਰ ਕਿਸੇ ਨੂੰ ਖਤਰਾ ਨਹੀਂ। ਹਰ ਕਿਸਮ ਦੀ ਸਿਕਿਉਰਿਟੀ, ਜੀਰਾ ਸਾਹਿਬ ਨੇ ਜੋ ਇਲਜ਼ਾਮ ਲਗਾਏ ਹੈ, ਉਹਨਾਂ ਦੀ ਨਿਰਪੱਖ ਤੌਰ ਤੇ ਜਾਂਚ ਹੋਊਗੀ। ਬਿਲਕੁਲ ਜਿਹੜਾ ਵੀ ਕੋਈ ਅਫਸਰ, ਮੁਲਾਜ਼ਮ, ਕੋਈ ਵੀ ਪੋਲੀਟੀਕਲ ਲੀਡਰ ਇਨਵੋਲਵ ਹੋਇਆ, ਉਹਦੇ ਉੱਤੇ ਬਣਦੀ ਕਾਰਵਾਈ ਹੋਊਗੀ, because this is rule of law. But ਜੀਰਾ ਸਾਹਿਬ ਨੂੰ ਪਾਰਟੀ ਦੇ ਇਨਡਿਸਪਲਿਨ ਕਰਕੇ he has been suspended from the party till further notice.
Sir, ਕਿੰਨੇ ਸਾਲ ਲਈ?
ਦੇਖੋ, ਕੋਈ ਸਾਲ ਸੂਲ ਦੇ ਨਹੀਂ, we will look into the issue is being examined. Party high command and party has taken very serious note of this gross indiscipline for undermining the effort made by Captain Amarinder Singh ji led Congress party in terms of containing drugs and establishing law and order in Punjab. ਉਹਨੂੰ ਲੈ ਕੇ ਜੋ ਉਹਨਾਂ ਨੇ ਗ੍ਰੋਸ ਇਨਡਿਸਪਲਿਨ ਕੀਤਾ ਹੈ, ਉਹਦੇ ਕਰਕੇ ਉਹਨਾਂ ਨੂੰ ਸਸਪੈਂਡ ਕੀਤਾ ਹੈ। ਬਾਕੀ ਅੱਗੇ ਜੋ ਵੀ ਹੋਊਗਾ।
ਚੰਡੀਗੜ੍ਹ ਤੋਂ ਦਰਸ਼ਨ ਸਿੰਘ ਖੋਖਰ ਦੀ ਰਿਪੋਰਟ।